ਲਓ ਜੀ, ਮੈਂ ਤੇ ਸ਼ਾਹ ਆ ਗਏ ਆ ਦਿੱਲੀ ਦੇ ਵਿੱਚ। ਦੋ ਤਿੰਨ ਟ੍ਰੇਨਾਂ ਚੇਂਜ ਕਰਕੇ, ਮੁੱਛ ਕੀ ਕਹਿੰਦੀ ਹੈ, ਦੋ ਤਿੰਨ ਟ੍ਰੇਨਾਂ ਚੇਂਜ ਕਰਕੇ ਪਹੁੰਚ ਗਏ ਅਸੀਂ ਇੱਕ ਥਾਂ ਤੇ, ਉਹ ਤੁਹਾਨੂੰ ਦਿਖਾਉਂਦੇ ਆ ਅਸੀਂ ਤੇ ਉਹਦੇ ਬਾਰੇ ਦੱਸਾਂਗੇ ਉਹ ਕੀ ਚੀਜ਼ ਆ। ਕਿਉਂ ਵੀ ਸ਼ਾਹ?
ਹਾਂਜੀ ਹਾਂਜੀ।
ਤੇ ਦਿਖਾਉਂਦੇ ਆ ਫਿਰ ਆਪਾਂ ਵਧੀਆ ਚੀਜ਼, ਬਾਹਰ ਵਾਲੀ ਫੀਲਿੰਗ ਥੋੜੀ ਥੋੜੀ। ਇਹ ਮੈਟਰੋ ਆ ਕਾਲਕਾ ਦਾ, ਕਾਲਕਾ ਮੰਦਿਰ, ਤੇ ਇਹ ਉਹਦਾ ਰਸਤਾ। ਇੱਥੇ ਸਾਨੂੰ ਚਾਹੀਦਾ ਸੀ ਮੈਡੀਕਲ, ਜੜ੍ਹ ਦਰਦ ਹੋ ਰਹੀ ਆ ਤੇ ਛੋਲੇ ਭਟੂਰੇ ਦੀਆਂ ਦੁਕਾਨਾਂ ਜ਼ਿਆਦੀਆਂ ਨੇ ਤੇ ਮੈਡੀਕਲ ਇੱਥੇ ਹੈ ਨਹੀਂ। 10 ਮਿੰਟ ਤੋਂ ਅਸੀਂ ਮੈਡੀਕਲ ਲੱਭ ਰਹੇ ਹਾਂ। ਦਿੱਲੀ। ਲਓ ਜੀ, ਇੱਥੇ ਅਸੀਂ ਆ ਗਏ ਸੀਗੇ ਕਾਲਕਾ ਮੰਦਿਰ ਤੇ ਇੱਥੇ ਭੀੜ ਬਹੁਤ ਲੱਗੀ ਹੋਈ ਆ। ਆ ਲਾਈਨ ਤੁਸੀਂ ਦੇਖ ਸਕਦੇ ਹੋ ਕਿਲੋਮੀਟਰ ਤੱਕ। ਤੇ ਤੁਹਾਨੂੰ ਅਸੀਂ ਇੱਕ ਚੀਜ਼ ਹੋਰ ਦਿਖਾ ਦਿੰਦੇ ਓਨੇ ਚਿਰ ਨੂੰ। ਤੇ ਕਾਲਕਾ ਮਾਤਾ ਦਾ ਮੰਦਿਰ ਤੁਹਾਨੂੰ ਜੇ ਹੋ ਸਕਿਆ ਤਾਂ ਦਿਖਾ ਦਾਂਗੇ, ਜੇ ਨਹੀਂ ਹੋਇਆ ਤਾਂ ਫਿਰ ਅਸੀਂ ਨਹੀਂ ਦਿਖਾਵਾਂਗੇ। ਕਿਉਂ ਸ਼ਾਹ?
ਹੋਰ।
ਕਿਲੋਮੀਟਰ ਕਿਹਾ ਸੀ ਲਾਈਨ, ਕਿਲੋਮੀਟਰ ਨਹੀਂ ਹੈਗੀ, 5-6 ਕਿਲੋਮੀਟਰ ਹੀ ਲੱਗਦੀ ਮੈਨੂੰ ਤੇ। ਅੱਜ ਪਤਾ ਨਹੀਂ ਕਿਉਂ ਭੀੜ ਆ ਯਾਰ। ਹੈ ਸ਼ਾਹ, ਅੱਜ ਕਿਉਂ ਭੀੜ ਆ?
ਦਿਨ ਹੋਣਾ ਇਹਨਾਂ ਦਾ ਕੋਈ।
ਕਿਆ ਮੈਂ ਕਿਹੜਾ ਪੰਡਤ?
ਮੈਂ ਕਿਹੜਾ ਪੁਜਾਰੀ ਆ ਪੰਡਤ।
ਬਾਈ ਲਾਈਨ ਦੇਖ ਲਓ ਕਿੱਡੀ ਲੰਮੀ ਲੱਗੀ ਹੈ। ਅੱਜ ਕੁਛ ਨਾ ਕੁਛ ਹੈਗਾ ਯਾਰ ਇੱਥੇ।
ਜੂਤਾ।
ਕਹਿੰਦਾ ਉੱਥੋਂ ਹੀ ਲੈ ਲੈ ਜਿੱਥੋਂ ਲੈਂਦੇ ਸਸਤਾ। ਲਓ ਵੀ ਐਂਟਰੀ ਹੋ ਗਈ ਹੈ। ਆਹ ਦੇਖੋ, ਇਹ ਹੈਗਾ Lotus Temple, 1986 ਦੇ ਵਿੱਚ ਬਣਾਇਆ ਸੀ ਈਰਾਨ ਦੇ ਬੰਦੇ ਨੇ। ਤੇ ਇੱਕ ਮੰਦਿਰ ਦੀ ਤਰ੍ਹਾਂ ਹੀ ਹੈ ਵੀ ਇੱਕ ਲੋਟਸ। ਸੋਹਣਾ ਨਾ ਸ਼ਾਹ? ਯੈਸ ਆ, ਕੱਪੜੇ ਪ੍ਰੈਸ ਆ। ਕਿੱਧਰ ਗਿਆ ਸ਼ਾਹ? ਇੱਧਰ ਆ। ਆ ਕਹਿੰਦਾ ਸ਼ਾਹਾਂ ਦਾ ਸ਼ਾਹ ਮੇਰਾ ਯਾਰ, ਪੱਕਾ ਮੇਰਾ ਯਾਰ ਮੇਰੇ ਨਾਲ ਹੈ। ਮੇਰੇ ਨਾਲ ਕਿ ਅਸੀਂ ਇਕੱਠੇ ਹੀ ਆਉਂਦੇ ਆ ਨਾ, ਮੈਂ ਇਹਦੇ ਨਾਲ ਜਾਂਦਾ ਨਾ ਇਹ ਮੇਰੇ ਨਾਲ ਜਾਂਦਾ ਨਾ। ਕਹਿੰਦਾ ਜਿਹੜੇ 4 ਰੁਪਏ ਹੈਗੇ ਆਪਾਂ ਖਰਚ ਦੇਣੇ ਆ ਨਾ।
ਹੋਰ ਹੋਰ, ਅੱਗੇ ਕਿਸ਼ਤ ਕੱਟੀ ਗਈ ਹੈ।
ਕਿੰਨੀ ਕਿਸ਼ਤ ਕੱਟੀ ਗਈ ਹੈ?
ਕਿਸ਼ਤ ਤਾਂ ਖਾਲੀ।
5000 ਕਿਸ਼ਤ ਕੱਟੀ ਗਈ ਇਹਦੀ।
ਸਿਰਾ ਗੱਲਬਾਤ ਆ ਸਾਰੀ ਮਾਲ ਦੀ।
ਮਿਨੀ ਆਸਟ੍ਰੇਲੀਆ।
ਇਹਦੀ ਇਹ ਮਹਾਨਤਾ, ਇੱਥੇ ਜਿਹੜਾ ਵੀ ਆਂਦਾ ਆਸਟ੍ਰੇਲੀਆ ਦੇ ਵੀਜ਼ੇ ਲੱਗਦੇ ਨੇ। ਮੈਨੂੰ ਤੇ ਇਹ ਲੱਗਦਾ ਕਿ ਇੱਥੇ
ਇਹ ਵੀ ਵੀਜ਼ੇ ਲਵਾਉਣਾ ਹੈ।
ਆਹ ਦੇਖ ਲੈ ਕਿੰਨੇ ਅੰਗਰੇਜ਼ ਵੀ ਬਹੁਤ ਆਉਂਦੇ ਵੀ ਇੱਥੇ, ਵੀਜ਼ੇ ਬਹੁਤ ਲੱਗਦੇ ਇੱਥੇ ਕਹਿੰਦੇ। ਜਦੋਂ ਸਾਡਾ ਕਿਤੇ ਲੱਗ ਗਿਆ ਫਿਰ ਤੁਸੀਂ ਵੀ ਆ ਜਾਓ ਸਾਰੇ ਜਾਣੇ। ਬਈ ਆਹ ਵਾਕਈ ਬਹੁਤ ਜਾਣੇ ਆਏ ਆ ਦੇਖ, ਐ ਮਾੜੀ ਮੋਟੀ ਗੱਲਬਾਤ ਨਹੀਂ ਇੱਥੇ, ਤਕੜੀ ਗੱਲਬਾਤ ਹੈ ਤਕੜੀ। ਆਹ ਰਸ਼ੀਆ ਤੋਂ ਵੀ ਆਏ ਹੋਏ, ਰਸ਼ੀਆ ਤੋਂ, Hong Kong, Spain, Russia, Malaya, Malaysia.
Karnataka, Uttar Pradesh.
ਤੇ ਆ ਜੁੱਤੇ ਲਾ ਕੇ ਜਾਣਾ ਪੈਂਦਾ ਇੱਥੇ, ਬੂਟ ਲਾ ਕੇ ਅਸੀਂ ਵੀ ਫਿਰ ਬੂਟ ਬਾਟ ਲਾ ਕੇ ਫਿਰ ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ ਵੀ ਕਿਵੇਂ ਮਹਾਨਤਾ ਪੂਰੀ ਹੁੰਦੀ ਹੈ। ਕਿਉਂਕਿ ਅੰਗਰੇਜ਼ ਦੇਖੋ ਤੁਸੀਂ ਕਿੰਨੇ ਆਏ ਹੋਏ ਨੇ, ਕਾਲੇ, ਪੀਲੇ, ਹਰੇ, ਨੀਲੇ, ਗੋਰੇ, ਸੰਤਰੀ, ਸਾਰੇ ਆਏ ਹੋਏ ਆ।
ਅਸੀਂ ਵੀ ਆਏ ਰੰਗ ਬਰੰਗੇ।
ਹੋਰ ਯਾਰ ਚੱਲ ਫਿਰ ਲਾਈਏ ਫਿਰ ਜੁੱਤੇ, ਖੁਰ ਲਾਈਏ ਖੁਰ।
ਵਾਹ ਹੀ
ਜਾ ਲਿਆ ਥੈਲਾ ਚੱਕ ਉੱਥੋਂ।
ਹਾਂ, ਫੜ ਬੋਲ।
ਆਸਟ੍ਰੇਲੀਆ, ਆਸਟ੍ਰੇਲੀਆ ਦਾ Lotus.
ਅੰਗਰੇਜ਼ ਵੀ ਇੱਥੇ ਜਿਹੜੇ ਆਉਂਦੇ ਆ, ਮਤਲਬ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਆ, ਡੇਲੀ ਬੇਸ 'ਤੇ ਆਉਂਦੇ ਆ, ਕਿਉਂਕਿ ਇਹ ਇਰਾਨੀ ਬੰਦੇ ਨੇ ਬਣਾਇਆ ਸੀਗਾ ਉਪਾਸਨਾ ਅਤੇ ਧਿਆਨ ਦੇਣ ਵਾਸਤੇ। ਅਤੇ ਇੱਥੇ ਬਹੁਤ ਸਾਰੇ ਧਰਮਾਂ ਦਾ ਜਿਹੜਾ ਲੇਖ ਆ ਉਹ ਪੜ੍ਹਿਆ ਜਾਂਦਾ ਆ। ਅਤੇ ਜੋ ਭਾਰਤੀ ਲੋਕ ਆ, ਇਹ ਕਮਲ ਦੇ ਫੁੱਲ ਨੂੰ ਪਵਿੱਤਰ ਅਤੇ ਸ਼ਾਂਤੀ ਦਾ ਪ੍ਰਤੀਕ ਮੰਨਦੇ ਆ, ਤਾਂ ਕਰਕੇ ਇੱਥੇ ਭਾਰਤੀ ਲੋਕ ਵੀ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਆ ਅਤੇ ਆਪਣਾ ਨਮਨ ਕਰਦੇ ਆ ਅਤੇ ਸਾਰੇ ਲੋਕ ਆਪਣੇ ਆਪਣੇ ਰੱਬ ਨੂੰ ਯਾਦ ਕਰਦੇ ਆ।
ਲੈ ਵੀ ਲਾਤੀਆਂ ਚੱਪਲਾਂ,
ਫੜਤੀ ਥੈਲੇ ਚ।
ਲਾ ਕਰਤਾ ਅਲੱਗ ਅਲੱਗ ਕਹਿੰਦੇ, ਜੁੱਤਿਆਂ ਵਾਲੇ ਉੱਧਰ ਤੇ ਨੰਗੇ ਪੈਰ ਵਾਲੇ ਇੱਧਰ। ਪਾਤੀਆਂ ਵੰਡੀਆਂ ਇਹਨਾਂ ਨੇ, ਪਾ ਤੇ ਵਿਛੋੜੇ ਮੰਦਰ ਵਾਲਿਆਂ ਨੇ। ਲਓ ਜੀ ਸੰਗਤਾਂ ਲੱਗ ਗਈਆਂ ਲਾਈਨ ਦੇ ਵਿੱਚ ਤੇ ਆਪਾਂ ਵੀ ਲੱਗ ਗਏ ਲਾਈਨ 'ਚ। ਅੰਗਰੇਜ਼ ਹੋਣੀ ਬਾਜੀ ਮਾਰ ਕੇ ਪਹਿਲਾਂ ਚੱਲ ਗਏ ਤੇ ਬਰਾਊਨ ਬੋਏ ਪਿੱਛੇ ਰਹਿ ਗਏ ਆ। ਕਹਿੰਦੇ ਫੋਨ ਸਾਇਲੈਂਟ ਕਰ ਲਓ ਤੇ ਜਿਹੜਾ ਜਿਨ੍ਹਾਂ ਨੇ ਕਿਤੇ ਕੀਤਾ ਆ ਪ੍ਰੇਅਰ ਹੋਣੀ ਨਾ ਹੁਣ ਆਸਟ੍ਰੇਲੀਆ ਦੇ ਵੀਜ਼ੇ ਦੀ।
ਆਸਟ੍ਰੇਲੀਆ ਦੇ ਵੀਜ਼ੇ ਦੀ ਪਲੇਅਰ ਹੋਣੀ ਹੈ। ਮੈਂ ਦੋ
सभी लोग शांतिपूर्वक 2 मिनट इधर ध्यान देंगे। सभी लोग शांतिपूर्वक प्लीज। नमस्ते।
ਨਮਸਤੇ,
बहाई उपासना मंदिर में आप सभी का स्वागत है। बहाई धर्म एक स्वतंत्र विश्व धर्म है जिसका फोटो और वीडियो का प्रयोग न करें, न एक दूसरे से बातचीत करेंगे।
ਸਵਾਗਤ ਹੈ।
फोटो एग्जिट द्वार के बाहर जाकर ले सकते हैं। मंदिर से संबंधित जानकारी चाहिए तो एग्जिट एरिया पे हमारे वॉलंटियर है, आप वहां से लीफलेट ले सकते हैं अपनी मातृभाषा में। मंदिर से संबंधित और अधिक जानकारी चाहिए तो मंदिर के ठीक सामने इंफॉर्मेशन सेंटर है, सूचना केंद्र, वहां पे जाके विजिट करके जानकारी प्राप्त कर सकते हैं। जिनके पास छोटे बच्चे हैं, कृपया वे लोग अपने बच्चों का विशेष ध्यान दें, क्योंकि लोग अंदर प्रार्थना और दुआ मनन करते हैं तो लोग डिस्टर्ब होंगे, तो प्लीज अपने बच्चों का ध्यान देंगे। अंदर जाते समय कैमरे और मोबाइल का यूज ना करें, एक दूसरे से बातचीत करें। अंदर अभी प्रार्थनाएं चल रही है, सभी धर्मों से अंदर प्रार्थनाएं चल रही है।
ਅੰਦਰ ਚੱਲ ਰਹੀਆਂ ਪ੍ਰਾਰਥਨਾਵਾਂ।
अगर जिनके पास टाइम होगा कृपया करके वही लोग जाएंगे, जिनके पास टाइम नहीं है वो कृपया करके एग्जिट ले लेंगे,
ਐਤਕੀ ਪੱਕਾ ਵੀਜ਼ਾ ਲੱਗਣ ਵਾਲਾ।
ਪੱਕਾ ਹੀ ਪੱਕਾ।
क्योंकि प्रार्थना 10 मिनट तक चलेगी अंदर। अगर जिनके पास 10 मिनट टाइम है कृपया करके वही लोग जाएंगे। ओके, मंदिर में आने के लिए आप सभी का धन्यवाद।
ਜਿਹੜੇ ਕਹਿੰਦੇ ਨਾ ਪਾਸ ਹੁੰਦੇ ਹੱਥ ਵੱਢ ਦੇਣੇ ਆ, ਜਿਹਨੇ ਤਿਆਰ ਕੀਤਾ ਉਹਦੇ ਹੱਥ ਵੱਢਤੇ ਹਨਾ।
Does anybody require additional Namaste and welcome to the Baha'i House of Worship. Baha'i faith is an independent world religion.
ਜਿਵੇਂ ਅਰਦਾਸ ਖਤਮ ਹੋਈ ਹੋਵੇ ਉਹਨਾਂ ਨੇ ਕਿਵੇਂ ਨਾ ਉਹ ਬੜਾ ਰੌਲਾ ਪਾ ਲਿਆ ਸਾਰਿਆਂ ਨੇ। ਲੈ ਵੀ ਸਾਰੇ ਆਸਟ੍ਰੇਲੀਆ PR। ਬਾਕੀ ਇਹ ਜੋ ਵੀ ਹੈ ਕਰ ਰਹੇ ਹਾਂ ਅਸੀਂ ਜਿੱਦਾਂ ਵੀ।
ਬਣ ਗਿਆ ਵਾ।
ਆ ਪਾਣੀ ਅੰਮ੍ਰਿਤ ਬਣ ਗਿਆ। ਸ਼ਾਹ ਕਹਿੰਦਾ ਜਿਹਨੂੰ ਆਹ ਪਾਣੀ ਮਿਲ ਗਿਆ ਨਾ ਬਸ।
ਅਮਰੀਕਾ ਤੇ ਨਹੀਂ ਆ ਪੱਕਾ।
ਸ਼ਾਹ ਨੂੰ ਦੇਤਾ ਪਾਣੀ ਹੁਣ ਮੈਂ।
ਇਹ ਰੋਜ਼ ਪੀਣੇ ਆ ਘੁੱਟਾਂ ਦੇ ਵਿੱਚੋਂ।
ਯਾਰ ਮੈਂ ਤਾਂ ਸੋਚਿਆ ਸੀਗਾ ਸੋਵਾਂਗੇ ਕਿਤੇ ਇੱਥੇ, ਪਰ ਸੌਣ ਨਹੀਂ ਦੇਣਾ ਨਾ ਇਹਨਾਂ ਨੇ, ਨੀਂਦ ਆਈ ਜਾਂਦੀ ਹੈ। ਬਾਈ ਲੋਕਾਂ ਨੂੰ ਬਥੇਰਾ ਕਿਹਾ ਸ਼ਾਂਤੀ ਰੱਖੋ ਸ਼ਾਂਤੀ ਰੱਖੋ, ਪਰ ਲੋਕਾਂ ਨੇ ਕਿੱਥੇ ਸ਼ਾਂਤੀ ਰੱਖੀ ਹੈ। ਪਰ ਜਗ੍ਹਾ ਹੈ ਬਹੁਤ ਸੋਹਣੀ। ਚਾਚਾ ਆ ਜਾ ਯਾਰ।
ਲਓ ਜੀ, ਆਹ ਪਾਰਕ ਸੀਗੀ ਸਾਰੀ, ਟੈਂਪਲ ਸੀਗਾ ਤੇ ਦਿਖਾਤਾ ਤੁਹਾਨੂੰ ਸਾਰਾ ਆਪਾਂ। I hope ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਦਾਂ ਅਸੀਂ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂਗੇ। ਜੇ ਤੁਸੀਂ ਸਾਡਾ ਵਲੋਗ ਦੇਖੋਗੇ, ਕਿਰਪਾ ਕਰਕੇ ਸਾਡਾ ਵਲੋਗ ਜ਼ਰੂਰ ਦੇਖੋ ਤੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਹਾਨੂੰ ਅਸੀਂ ਇਦਾਂ ਹੀ ਆਉਣ ਵਾਲੇ ਵਲੋਗ ਵੱਧ ਤੋਂ ਵੱਧ ਚੜ੍ਹ ਚੜ੍ਹ ਕੇ ਦਿਖਾਵਾਂਗੇ। ਤੇ ਸ਼ੇਅਰ, ਲਾਈਕ, ਸਬਸਕ੍ਰਾਈਬ ਕਹਿ ਦੇ, ਕਮੈਂਟ ਜ਼ਰੂਰ ਕਰ ਦਿਓ ਭਰਾਵੋ। ਤੇ ਉਹ ਜੋ ਜਵਾਕ ਬਾਹਰੋਂ ਇਹਨੂੰ ਫੜਿਆ ਵੀ ਨਹੀਂ ਜਾਣਾ, ਨਿੱਕਾ ਜਿਹਾ। ਕਸਤੋ ਤੇ ਮਿਲਾਇਆ ਨਾ ਮੈਂ ਤੇ ਮਿਲਾਇਆ ਮੈਂ ਘਰ ਚੋਂ ਕਿੱਥੇ ਖਬਰ ਖਾਤੇ ਮੂਜ਼ੀ। ਲਾਸਟ ਵਿਊ ਵੇਖ ਲਓ ਬਈ, ਬਹੁਤ ਸੋਹਣਾ ਯਾਰ Lotus. ਉਹ ਵੇਖ ਲਓ, ਜਹਾਜ਼ ਵੀ ਆ ਗਿਆ ਕਹਿੰਦੇ ਨਾਲ ਹੀ। ਉਹ ਤੇ ਉਤਰਨ
ਜਾਂਦੇ ਵੀ ਉਧਰ ਨੂੰ ਹੀ ਆ।
ਲੈ ਵੀ ਸ਼ੇਅਰ ਸਬਸਕ੍ਰਾਈਬ ਕਰ ਦਿਓ ਮੇਰਾ ਭਰਾ। ਅਸੀਂ ਆਪਣੀ ਮਿਹਨਤ ਕਰ ਲਈ, ਤੁਹਾਨੂੰ ਚੋਰੀ ਛੁਪੇ ਤੁਹਾਨੂੰ ਦਿਖਾਤਾ ਸਾਰਾ ਕੁਝ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਤੁਹਾਡਾ ਵੀਜ਼ਾ ਵੀ ਇੱਥੋਂ ਲਵਾਵਾਂਗੇ ਅਸੀਂ, ਠੀਕ ਆ। ਉਹ ਬੇਬੇ ਵੀ ਲਵਾਉਣਾ ਹੀ ਹੈ ਵੀਜ਼ਾ, ਕਹਿੰਦੀ ਸਾਰੀ ਉਮਰ ਨਹੀਂ ਗਈ, ਹੁਣ ਤਾਂ ਕਹਿੰਦੀ ਚੱਲ ਜਾਂ ਬਾਹਰ ਮੈਂ। ਤੇ ਉਹ ਵੀ ਆਈ ਸੀਗੀ। ਤੇ ਇੱਥੇ ਲੱਗਦੇ ਕਹਿੰਦੇ ਵੀਜ਼ੇ, ਉਹ ਕਹਿੰਦੇ ਜਿਹੜਾ ਉਹ ਕਹਿੰਦਾ ਇੱਥੇ ਕੈਨੇਡਾ, ਇੱਥੇ ਅਮਰੀਕਾ, ਉੱਥੇ ਨਹੀਂ ਲੱਗਦੇ, ਇੱਥੇ ਲੱਗਦੇ ਆ। ਕਹਿੰਦੇ ਜਿਨ੍ਹਾਂ ਨੇ ਤਿਆਰ ਕੀਤਾ ਉਹਨਾਂ ਦੇ ਹੱਥ ਵੱਢਤੇ ਆ ਵਿਚਾਰੇ, ਉਹਨਾਂ ਦਾ ਵੀ ਦਿਲ ਕਰਦਾ ਸੀ ਜਾਣ ਨੂੰ। ਹੈ
ਆਹੋ, ਕਹਿੰਦੇ ਮੋਰ ਉਹ ਫਿੰਗਰਪ੍ਰਿੰਟ ਨਾ ਹੋਣ।
ਫਿੰਗਰਪ੍ਰਿੰਟ ਹੀ ਖਤਮ ਕਰਤੇ ਆ। ਓਏ ਹੋਏ ਰੱਬਾ, ਔਖਾ ਦੁਨੀਆ ਦਾ ਯਾਰ।